ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਸੁਰ ਸਿੰਘ, ਜ਼ਿਲ੍ਹਾ ਤਹਿਸੀਲ ਸ਼੍ਰੀ ਤਰਨਤਾਰਨ ਸਾਹਿਬ। ਭਿੱਖੀਵਿੰਡ ਤੋਂ ਕੋਈ 8-9 ਕਿਲੋਮੀਟਰ ਦੀ ਦੂਰੀ ਤੇ ਪਿੰਡ ਸੁਰ ਸਿੰਘ ਝਬਾਲ ਰੋਡ ਦੇ ਉੱਪਰ ਆ। ਤੇ ਸੁਰ ਸਿੰਘ ਪਿੰਡ ਤੋਂ ਇੱਕ ਸੜਕ ਪਿੰਡ ਭੁੱਚਰ ਨੂੰ ਜਾਂਦੀ ਆ। ਇਸੇ ਸੜਕ ਦੇ ਉੱਪਰ ਵੀਰ ਸੰਦੀਪ ਸਿੰਘ ਉਹਨਾਂ ਦਾ ਫਾਰਮ, ਭੁੱਲਰ ਡੇਅਰੀ ਫਾਰਮ ਆ। ਤੇ ਤਕਰੀਬਨ ਮਾਲ ਆਪਾਂ ਤੁਹਾਨੂੰ ਕੋਈ ਦੂਜੇ ਤੀਜੇ ਦਿਨ ਜਿਹੜੀ ਅਪਡੇਟ ਆ ਇਸ ਫਾਰਮ ਤੋਂ ਦਿੰਦੇ ਰਹੀਦਾ। ਅੱਜ ਇਸ ਵੀਡੀਓ ਦੇ ਵਿੱਚ ਟੋਟਲ 4 ਐਨੀਮਲ ਆਪਾਂ ਤੁਹਾਨੂੰ ਦਿਖਾਉਣੇ ਆ। ਸੋਏ ਸਵਾਏ ਪਸ਼ੂ ਆ, ਵਹਿੜਾ ਦਿਖਾ ਦਿਆਂਗੇ। ਬਾਕੀ ਚੰਗੇ ਸਾਫ ਸੁਥਰੇ ਐਨੀਮਲ ਪਸ਼ੂ ਆਉਂਦੇ ਰਹਿੰਦੇ ਆ ਇਸ ਕਿੱਲੇ ਤੇ। ਸੋ ਸਮੇਂ-ਸਮੇਂ ਨਾਲ ਤੁਸੀਂ ਆਪਣਾ ਸੰਪਰਕ ਬਣਾ ਲਿਆ ਕਰੋ, ਆਏ ਨਵੇਂ ਨਗਾਂ ਦੀ ਡਿਟੇਲ ਆ ਉਹ ਲੈਂਦੇ ਰਿਹਾ ਕਰੋ, ਠੀਕ ਆ ਜੀ। 4 ਨਗ ਹੋਣਗੇ, ਇੱਕ ਮੱਝ ਤੁਹਾਨੂੰ ਐਂਡ ਦੇ ਵਿੱਚ ਦਿਖਾ ਦਿਆਂਗੇ, 3 ਵਹਿੜਾਂ ਨੇ। ਸੋ ਅੱਜ ਤਰੀਕ 8 ਜੂਨ ਤੇ ਸਮਾਂ ਕੋਈ ਦੋਸਤੋ ਦੁਪਹਿਰ ਦੇ 12 ਕੁ ਵਜੇ ਦਾ। ਪੂਰੀ ਗੱਲਬਾਤ ਕਰਾਂਗੇ ਆਪਾਂ। ਸੋ ਮਾਲ ਐਂਡ ਤੱਕ ਤੁਸੀਂ ਦੇਖ ਲਿਆ ਜੇ। ਜਿਹੜਾ ਵੀ ਕਿਸੇ ਫਾਰਮਰ ਭਰਾ ਨੂੰ ਪਸ਼ੂ ਪਸੰਦ ਆਊਗਾ, ਇੱਥੇ ਆਣ ਕੇ ਆਪਣੀ ਚੋ ਕੇ 2 ਟਾਈਮ 3 ਟਾਈਮ ਤਸੱਲੀ ਕਰ ਲਿਓ। ਆਓ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਸੰਦੀਪ, ਸਤਿ ਸ੍ਰੀ ਅਕਾਲ ਵੀਰ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਮਹਾਰਾਜ ਜੀ ਆਇਆਂ ਨੂੰ। ਹੋਰ ਠੀਕ ਠਾਕ ਜੀ?
ਬੜੇ ਵਧੀਆ ਸੰਦੀਪ ਸਿੰਘ, ਠੀਕ ਠਾਕ?
ਬੜੀ ਕਿਰਪਾ ਗੁਰੂ ਰਾਮਦਾਸ ਸੰਧੂ ਸਾਹਿਬ।
ਚਲੋ ਸ਼ੁਕਰ ਮਾਲਕ ਦਾ।
ਹਾਂਜੀ ਹਾਂਜੀ, ਮਾਲ ਵਿਕੀ ਜਾਂਦਾ ਸੰਧੂ ਸਾਹਿਬ, ਲਈ ਜਾਈਦਾ, ਵਿਕੀ ਜਾਂਦਾ।
ਲੈ ਵੀ ਆਹ
ਇਸ ਤਰ੍ਹਾਂ ਤੁਹਾਨੂੰ ਯਾਦ ਕਰੀਦਾ, ਕਿਸੇ ਵੇਲੇ ਤੁਸੀਂ ਬਿਜੀ ਹੁੰਦੇ ਜੇ, ਫਿਰ ਉਤਰੇ ਵਿਕ ਜਾਂਦਾ।
ਆਹ
ਤੇ ਇਹ ਗੱਲ ਹੈ ਵੀ ਚਲੋ ਵੀਰਾਂ ਭਰਾਵਾਂ ਗਾੜੀ ਪੇਸ਼ ਕਰਨ ਨੂੰ ਵੀ ਬਹੁਤ ਜੀ ਕਰਦਾ, ਪਰ ਪਹਿਲਾਂ ਮਾਲ ਸੇਲ ਹੋ ਜਾਂਦਾ।
ਹਾਂ, ਤੇ ਕਈ ਵਾਰ ਇਹੋ ਜਿਹੇ ਨਗੀਨੇ ਤੋਹਫੇ ਆਉਂਦੇ ਆ ਵੀ ਕਈ ਨਾ ਆਖੀ ਦਾ ਪਾ ਕੇ ਵਿਖਾਈਏ ਸਾਹਮਣੇ, ਉਸ ਤਰ੍ਹਾਂ ਹੀ ਸੇਲ ਹੋ ਜਾਂਦੇ ਆ ਕਿ ਨਹੀਂ।
ਹਾਂਜੀ ਹਾਂਜੀ ਸੰਧੂ ਸਾਹਿਬ ਜੀ, ਗਾੜੀ ਆਉਣ ਨੂੰ ਜੀ ਬੜਾ ਕਰਦਾ ਵਾ, ਤੇ ਪਰ ਉਹਨੇ ਚਿਰ ਨੂੰ ਸੇਲ ਹੋ ਜਾਂਦੀ ਹੈ ਜੀ।
ਚਲੋ ਇਸੇ ਤਰ੍ਹਾਂ ਹੀ ਵਪਾਰ ਦਾ ਕੰਮ ਜੋ ਹੋਇਆ।
ਹਾਂਜੀ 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 ਸੰਧੂ ਸਾਹਿਬ ਜੀ,
ਸੰਦੀਪ ਵੀਰੇ, 3 ਵਹਿੜਾਂ ਤਾਜ਼ੀਆਂ ਸੂਈਆਂ, ਮੱਝ ਵੀ ਸੂਈ ਆ।
ਦੋ ਵਹਿੜਾਂ ਸੰਧੂ ਸਾਹਿਬ ਤਾਜ਼ੀਆਂ ਸੂਈਆਂ ਵਾ, ਇਹ ਰਾਤ ਦੀਆਂ ਵਹਿੜਾਂ ਸੂਈਆਂ, ਜੇਰ ਦੀ ਪ੍ਰੋਪਰ ਆਪਣੇ ਕੋਲ ਵੀਡੀਓ ਇਹਨਾਂ ਦੀ ਹੈਗੀ ਆ।
ਆਹ ਠੀਕ ਆ,
ਤੇ ਇੱਕ ਵਹਿੜ ਵੱਡੀ ਗੱਭਣ ਆ ਜੀ 25-26 ਕਿਲੋ ਵਾਲੀ, ਤੇ ਇੱਕ ਨੀਲੀ ਰਾਵੀ ਦੀ ਝੋਟੀ ਗੱਭਣ ਆ ਜੀ, ਦੂਜਾ ਸੂਆ ਅੱਜ ਭਲਕ ਸੂੰਦੀ ਆ।
ਇੱਕ ਗੱਬਣ ਦਿਖਾਵਾਂਗੇ। ਠੀਕ ਆ, ਦੋ ਹੀ ਸੋਏ ਪਸ਼ੂ, ਦੋ ਹੀ ਗੱਬਣ ਆ।
ਹਾਂਜੀ, ਆਹ ਜਰਸੀ ਜਾ ਗਈ ਸੰਧੂ ਸਾਹਿਬ,
ਸੋ ਸ਼ੁਰੂਆਤ ਕਰਦੇ ਹਾਂ ਦੋਸਤੋ, ਇੱਕ ਕ੍ਰੋਸ ਬਰੀਡ ਦੇ ਵਿੱਚ ਆ, ਜਰਸੀ ਦੇ ਵਿੱਚ ਕੋਈ ਕ੍ਰੋਸ ਮੰਨ ਲਿਆ ਜੇ।
ਜਰਸੀ ਕਰੋ, ਵੇਖ ਲਓ ਫੇਸ ਕੁਆਲਿਟੀ ਵੇਖੋ ਕਿੱਡੀ ਵਧੀਆ ਜੀ।
ਆਹ ਦੇਖੋ ਜੀ, ਸੋ ਢਾਂਚੇ ਢੂੰਚੇ ਦੀ ਤੁਸੀਂ ਚੈੱਕ ਕਰੋ, ਲੰਬਾਈ ਵੈੜ ਦੀ ਪੂਰੀ ਆ। ਅੱਜ ਸੰਦੀਪ ਦਿਨ ਕਿੰਨੇ ਹੋ ਗਏ ਨੂੰ?
ਇਹ ਸੰਧੂ ਸਾਹਿਬ ਕੱਲ ਸ਼ਾਮੀ ਸੂਈ ਹੈ ਜੀ, 18 ਕਿਲੋ ਬੋਲਾ ਤਿਆਰ ਹੋਊਗਾ ਜੀ।
ਕੱਲ ਸ਼ਾਮੀ ਸੂਈ ਆ। 12 ਕਿਲੋ, 18 ਕਿਲੋ।
18 ਕਿਲੋ, 18 ਕਿਲੋ ਸੰਧੂ ਸਾਹਿਬ, 18 ਕਿਲੋ ਬੋਲਾ ਤਿਆਰ ਹੋਊਗਾ ਬੈਠ ਥੱਲੇ।
ਲਓ ਵੀ 18 ਕਿਲੋ ਬੋਲਾ ਹੈ, ਮਗਰ ਬੱਚਾ ਮੇਲ ਕਾਫ। ਸੋ ਸੂਆ ਮੇਰਾ ਭਰਾ ਕੋਈ ਦੂਜਾ ਵੀ ਮੰਨ ਕੇ ਤੁਸੀਂ ਸੌਦਾ ਕਰ ਲਿਓ, ਠੀਕ ਆ ਜੀ।
ਸੰਧੂ ਸਾਹਿਬ ਉਹਨਾਂ ਦੂਜਾ ਆਖਿਆ, ਕੋਈ ਦੂਜਾ ਮੰਨ ਲੇ, ਕੋਈ ਤੀਜਾ ਮੰਨ ਲੇ। ਬਾਕੀ ਆਹ ਵੇਖੋ ਐ ਕੁਹਾੜਿਆਂ ਵਰਗੇ ਆ ਵਹਿੜਾ, ਵਹਿੜ ਦੇ ਦੰਦ ਜੇ ਛਿੱਕੀ ਹੁੰਦੀ ਉਸ ਤਰ੍ਹਾਂ ਦੇ ਕੰਨੀਆਂ ਦੇ ਹਿਸਾਬ ਨਾਲ ਦੇ।
ਹਾਂ ਹਾਂ ਠੀਕ ਹੈ ਮਹਾਰਾਜ, ਬਹੁਤ ਵਧੀਆ, ਠੀਕ ਆ ਜੀ।
ਫੇਸ ਕੁਆਲਿਟੀ ਵੇਖੋ, ਡੂੰਘ ਵੀ ਪੈਂਦਾ, ਪਿਓਰ ਜਰਸੀ ਚ ਆਉਂਦੀ ਆ।
ਫੇਸ ਕੁਆਲਿਟੀ ਚੰਗੀ ਆ ਕਿਉਂਕਿ ਕ੍ਰੋਸ ਬਰੀਡ ਦੇ ਵਿੱਚ ਆ ਗਈ, ਜਰਸੀ ਨਾਲ ਕ੍ਰੋਸ ਆ। ਤੇ ਬਾਕੀ ਚੱਡਾ ਲੇਵਾ ਕਰਮ ਵਾਲੀ ਦਾ ਬਾ ਕਮਾਲ
ਸੰਧੂ ਸਾਹਿਬ ਦੁੱਧ ਵੀ ਬੜਾ ਬੈਠ ਥੱਲੇ, ਚਲੋ 18-19 ਕਿਲੋ ਬੋਲਾ ਹੀ ਆ ਬੈਠ ਥੱਲੇ।
ਆ।
ਚਲੋ ਅਜੇ ਤਾਜੀ ਸੂਈ ਆ, ਜੇ 2-4 ਦਿਨ ਕੱਢ ਗਈ ਹੋਰ ਕੱਢ ਕੇ ਮੈਂ ਨਾ ਪਰੇ ਗੱਲਾਂ ਆਪਾਂ ਧਾਰਾ ਮਾਰ ਕੇ ਫੋਣੀਆਂ, ਕੋਈ ਆਨਲਾਈਨ ਵੀ ਵੀਰ ਲਊਗਾ ਤੇ ਯਾਦ ਕਰੂਗਾ।
ਤੇ ਚਵਾਈ ਚੁਈ ਫਿਰ ਸਾਰੇ ਪਸ਼ੂਆਂ ਦੀ ਬੰਬੇ ਪਾਸ ਆ।
ਚਵਾਈ ਦਾ ਨਾ ਮਾੜਾ ਲੈਣਾ ਦਾ ਨਾ ਵੇਚਣਾ, ਗੰਦਾ ਕੰਮ ਨਹੀਂ ਸੰਧੂ ਸਾਹਿਬ ਕਰਨਾ, ਖਰਾ ਪਸ਼ੂ ਵੇਚਣਾ ਆਪਾਂ, ਐਵੇਂ ਨਹੀਂ ਦੂਜੇ ਤੀਜੇ ਦਿਨ ਵੀਡੀਓ ਪਾਉਣੇ ਤੇ ਮਾਲ ਉੱਡਦਾ ਹੀ ਜਾਂਦਾ।
ਬਸ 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 ਬਸ। ਬਾਕੀ ਭਰਾਵੋ ਤੋਹਫੇ ਹੀ ਆਉਂਦੇ ਆ, ਕ੍ਰੋਸ ਬਰੀਡ ਆ।
ਵੱਡੀ ਵਹਿੜ ਆ ਸੰਧੂ ਸਾਹਿਬ, ਵੇਖੋ ਵਜਨ ਕਿੱਡਾ।
ਆ ਤੇ ਵੇਖੋ ਕਰਮ ਵਾਲੀ ਪੰਡਾਂ ਮਗਰੇ ਪਾਈ ਫਿਰਦੀ ਆ, ਠੀਕ ਆ ਜੀ। ਸੋ 18 ਕਿਲੋ ਬੋਲਾ,
ਅਜੇ ਟਾਈਮ 12 ਵਜੇ ਦਾ ਹੈਗਾ ਸੰਧੂ ਸਾਹਿਬ, ਸਵੇਰੇ ਦਿਨ ਚੜੇ ਵੱਛੀ ਸਾਰੀ ਖਾਲੀ ਕੀਤੀ ਆ।
ਠੀਕ ਆ ਜੀ। ਆਪਣੇ ਫਾਰਮ ਤੇ ਸੂਈ ਆ।
ਤੇ ਹਾਂਜੀ, ਲੰਮੀ ਵੇਖੋ ਕਿੱਡੀ ਆ, ਕੱਲ ਹੀ ਸੂਈ, ਕੱਲ ਹੀ ਆਪਾਂ ਲਈ ਆ ਸੰਧੂ ਸਾਹਿਬ ਉੱਥੋਂ।
ਹਾਂ, ਜੇਰ ਜੂਰ ਪਾਤੀ ਸੀ ਇੱਥੇ ਹੀ।
ਜੇਰ ਦੂਰ ਨਹੀਂ ਉੱਥੇ ਪ੍ਰੋਪਰ ਪਈ।
ਠੀਕ ਆ ਫਿਰ।
ਇਹ ਦੂਜੀ ਦੇ ਆਪਣੇ ਕੋਲ ਵੀਡੀਓ ਹੈਗੀ, ਇਹਦੀ ਉਹਨਾਂ ਕੋਲ ਵੀਡੀਓ ਹੈਗੀ ਆ। ਬਾਕੀ ਵਹਿੜ ਵੇਖੋ, ਵਹਿੜ ਕਿੱਡੀ ਆ। ਅਜੇ ਲੱਪਾ ਲੁੱਪਾ ਲਾਇਆ ਵਾ, ਚਲੋ ਦਿਹਾੜੀ ਲੰਘ ਜੇ, ਸਿੱਧੀ ਹੋ ਜਾਊਗੀ ਵੱਛੀ।
ਨਹੀਂ, ਚੰਗੀ ਆ, ਚੰਗੀ ਆ, ਚੰਗੀ ਆ। ਸੋ ਬਾਕੀ ਥਣ ਥੁਣ ਬਹੁਤ ਵਧੀਆ, ਠੀਕ ਆ ਜੀ, ਪੂਰਾ ਸਵਾਦੀ ਥਣ ਆ ਤੇ ਖਬਰਦਾਰ ਲੇਵੇ ਵਾਲੇ ਪਾਸਿਓਂ, ਠੀਕ ਆ ਜੀ।
ਕੋਈ ਗਰਮੀ ਨਹੀਂ ਮਨਾਉਣੀ, ਫਰਿੱਜ ਹੀ ਆ ਸੰਧੂ ਸਾਹਿਬ।
ਸੋ ਮੁੱਠੀ ਮੁੱਠੀ ਥਣ ਆ ਵੈੜ ਦਾ। ਹਾਂ, ਲਿਆਓ ਭਰਾ, ਲਿਆਓ ਜੀ।
ਬੰਦ ਗਏ ਵੀਰ ਜੀ। ਮਾਣਾ ਲੇਵੇ ਵਾਲਾ ਤਾਂ ਸੰਧੂ ਸਾਹਿਬ ਖਤਮਾਂ ਟੁੱਟੀਆਂ ਕਰਮ ਵਾਲੀ ਦੀ ਉਹਨੇ। ਫੇਸ ਕੁਆਲਿਟੀ ਵੇਖੋ ਬਾਕੀ ਕਿੱਡੀ ਸੋਹਣੀ ਕਰਮ ਵਾਲੀ ਦੀ।
ਗਰਮੀ 'ਚ ਵੀ ਦੁੱਧ ਕਰਮ ਵਾਲੀ ਚਲੋ 20-22 ਲੀਟਰ ਤੇ ਨਿਕਲੀ ਜਾਂਦਾ।
ਆਰਾਮ ਨਾਲ, ਆਰਾਮ ਨਾਲ ਸੰਧੂ ਸਾਹਿਬ, 25 ਕਿਲੋ ਦੁੱਧ ਵਾਲੇ ਚੋਇਆ, ਚਲੋ 20-22 ਕਿਲੋ ਆਰਾਮ ਨਾਲ ਕੱਢੀ ਆਊਗੀ ਕਿ ਕਰਮ ਵਾਲੀ। ਆ ਧਲਿਆਰੇ ਦੀ ਨਾ ਔਲ ਜੀ ਕਰਦੀ ਆ।
ਠੀਕ ਆ। ਲਓ ਵੀ ਥੋੜਾ ਜਿਹਾ ਸੂਹ ਸੁਭਾਅ ਦੇ ਵਿੱਚ ਆ ਪਸ਼ੂ, ਠੀਕ ਆ ਜੀ। ਵੱਛਾ ਮਗਰ ਆ, ਮੇਲ ਕਾਫ।
ਅਮਰੀਕੇ ਬੱਚਾ ਲਾ ਇਹਨੂੰ।
ਸੋ ਕੱਲ ਦੀ ਸੂਈ ਆ, ਜੇਰ ਜੂਰ ਪ੍ਰੋਪਰ ਕਰਮ ਵਾਲੀ ਪਾਈ ਆ, ਠੀਕ ਆ ਜੀ, ਮਗਰੋਂ ਜਿੱਥੋਂ ਵੀ ਆਈ ਆ। ਬਾਕੀ ਆ ਤੁਹਾਡੇ ਸਾਹਮਣੇ ਜੋ ਵੀ ਬਾਡੀ ਸਟਰਕਚਰ।
18-19 ਕਿਲੋ ਸੰਧੂ ਸਾਹਿਬ ਬੋਲਾ ਹੀ ਆ ਬੈਠ ਥੱਲੇ। ਵਹਿੜ ਲੰਮੀ ਵੇਖੋ ਕਿੱਡੀ ਆ ਵੀ ਸਭ ਦੱਸ ਦਿਓ ਤੁਸੀਂ, ਵਹਿੜ ਵੱਡੀ ਫੁੱਲ ਸਾਈਜ਼ ਜੇ।
ਆ ਨਹੀਂ, ਚੰਗੀ ਆ, ਲੰਬਾਈ ਲੰਬੂਈ ਵੈੜ ਦੀ ਚੰਗੀ ਆ ਤੇ ਵੱਡੀਆਂ 'ਚ ਹੀ ਆਉਂਦੀ ਆ।
ਹਾਂ, ਲੰਬਾਈ ਬਹੁਤ ਜ਼ਿਆਦੀ ਆ ਤੇ ਲੇਵਾ ਬਹੁਤ ਜ਼ਿਆਦਾ ਸੰਧੂ ਸਾਹਿਬ ਥੱਲੇ। ਫਿਰ
ਤੇ ਮੁੱਲ ਇਹਦਾ ਕੀ ਰਹੂਗਾ ਸੰਦੀਪ?
ਮੁੱਲ ਦੇ ਲੈ ਕਰੀਏ ਜੀ।
ਹਾਂ, ਨਾਲ ਇੱਕੋ ਇੱਕ ਗੱਲ ਕਰਨੀ ਆ ਜੀ।
ਮੁੱਲ ਕਰਦੇ 85,000 ਰੁਪਿਆ ਤੇ 75,000 ਦਾ ਦੇ ਲਿਆ ਸੰਧੂ ਸਾਹਿਬ।
ਹਾਂ, 75 ਦੀ।
75 ਦੀ ਦੇ ਦਾਂਗੇ ਜੱਸ ਨੂੰ।
ਠੀਕ ਆ ਜੀ।
ਵੈੜ ਬਹੁਤ ਜ਼ਿਆਦਾ ਕਰੀ, 75 ਦੀ ਦੇ ਦਾਂਗੇ।
ਲਓ ਵੀ 75 ਦੀ।
ਲਾ ਅਮਰੀਕੇ ਬੱਚਾ, ਜਰਸੀ ਕ੍ਰਾਸ ਵੈੜ ਆ, ਬਾਕੀ ਮਿਲਦੀ ਵੀ ਨਹੀਂ ਇਹੋ ਜਿਹੀ ਸੰਧੂ ਸਾਹਿਬ ਬਾਹਰੋਂ।
ਲਓ ਵੀ ਗਿੱਲੇ ਨਾੜੂ ਬੱਚਾ ਜੇ।
ਗਿੱਲੇ ਨਾਲੋਂ ਬੱਚਾ ਵਾ, 18-19 ਕਿਲੋ ਬੋਲਾ ਹੀ ਤਿਆਰ ਆ।
ਲੈ ਵੀ ਸੰਦੀਪ ਵੀਰੇ, ਅਗਲੀ ਆਪਾਂ ਬੈਠ ਗੱਲਬਾਤ ਕਰ ਲਈਏ। ਅਮਰੀਕਾ ਲਾ ਦੇ ਬੱਚਾ ਵੀਰ।
ਐਚਐਫ ਕ੍ਰਾਸ ਆ ਗਈ ਸੰਧੂ ਸਾਹਿਬ।
ਅਗਲੀ ਕ੍ਰੋਸ ਆ ਗਈ ਹੈ, ਇਹ ਬੱਚਾ ਕੀ ਮਗਰ ਹੈ?
ਇਹ ਸੰਧੂ ਸਾਹਿਬ ਬੱਚਾ ਵਾ, ਇਹ ਇਹਨੇ ਯਾਨੀ ਕਿ ਸਵੇਰੇ ਜੇਰ ਪਾਈ ਆ।
ਅੱਛਾ ਜੀ,
ਇਹਦੀ ਜੇਰ ਦੀ ਪ੍ਰੋਪਰ ਵੀਡੀਓ ਮੇਰੇ ਕੋਲ ਹੈਗੀ ਆ।
ਠੀਕ ਆ।
ਇਹਨੇ ਬੱਚਾ ਦਿੱਤਾ ਬਹੁਤ ਜ਼ਿਆਦਾ, ਵੈੜ ਦਾ ਜ਼ੋਰ ਹੀ ਕਰਾਤਾ ਕੁੜੀ ਉਹਨੇ ਬੱਚੇ ਨੇ। ਵੇਖੋ ਕਿੱਡਾ ਤਗੜਾ, ਬਹੁਤ ਜ਼ਿਆਦਾ ਪਲਿਆ ਦਿੱਤਾ ਵੀ ਗਿੱਲਾ ਨਾੜੂ।
ਹਾਂ, ਅੱਜ ਮਾਰਨਿੰਗ।
ਅੱਜ ਮਾਰਨਿੰਗ ਗਿੱਲਾ ਨਾੜੂ ਉਸੇ ਵੇਲੇ ਵੇਖੋ ਨਾਲ ਬਹੁਤ ਵੱਡਾ ਬੱਚਾ ਦਿੱਤਾ।
ਲਓ ਵੀ ਗਿੱਲਾ ਨਾੜੂ ਆ ਤੇ ਬੱਚਾ ਵੇਖੋ ਕਿੱਡਾ ਡਬਲ ਏ, ਯੁੱਧ ਲਵਾਦਾ ਪੂਰਾ ਕੇ।
ਹਾਂਜੀ, ਵੈੜ ਹੀ ਧੂ ਕੱਤੀ ਆ। ਬਾਕੀ ਵੱਛੀ ਮਾੜਾ ਵੱਛੀ ਠੰਡੀ ਠੁੰਡੀ ਬੜੀ ਨਿਕਲੀ, ਬਾਕੀ ਉਹੋ ਜਿਹੀ ਕੋਈ ਗੱਲ ਨਹੀਂ ਕਿ ਕੁੜੀ ਹੋਵੇ। ਇੱਧਰ ਦੇਖੋ, ਬੱਚਾ ਛੱਡੋ ਚਾਹੇ ਨਾ ਛੱਡੋ।
ਕਰੋ ਚੈੱਕ ਜੀ, ਠੀਕ ਆ ਜੀ। ਸੋ ਬਾਕੀ ਭਰਾਈ ਭਰੂਈ ਕਰੋ ਚੈੱਕ, ਬਹੁਤ ਮੋਟੀ ਧਾਰ, ਅਗਲੇ ਥਣਾਂ ਦੀ ਚੋਣ ਆ, ਮਗਰਲੇ ਥਣਾਂ ਬਈ ਮੋਟਰ ਆ ਕੇ ਬੰਬੀ ਆ। ਠੀਕ ਆ।
ਸੰਧੂ ਸਾਹਿਬ, ਮੱਛੀ ਮੋਟਰ ਹੀ ਦੇਖੋ ਲਿਆ ਹੈਗਾ, ਕਸਰ ਹੈਗੀ ਕੋਈ ਦੱਸੋ ਮੈਨੂੰ।
ਨਹੀਂ ਜੀ ਨਹੀਂ, ਕੋਈ ਕਸਰਾ ਨਹੀਂ ਮਾਲਕ।
ਪਰਲਾਂ ਵਾਲਿਆਂ ਵਾਂਗੂ ਚੌਂਦੀ ਇੱਧਰ ਦੇਖੋ।
ਠੀਕ ਆ ਜੀ।
ਬਾਕੀ ਕੱਲੇ ਕੱਲੇ ਥਾਂ ਦੀ ਚਵਾਈ ਵੇਖੋ ਇੱਧਰ ਦੇਖੋ।
ਆ
ਬੱਚਾ ਵੀ ਨਹੀਂ ਲਾਇਆ ਆਪਾਂ।
ਨਹੀਂ, ਗੱਲ ਹੀ ਕੋਈ ਨਹੀਂ ਕਿ ਲੱਤ ਪੱਟਣ ਦਾ ਪਤਾ ਹੀ ਨਹੀਂ।
ਇਹ ਏਡੀ ਠੰਡੀ ਇੱਧਰ ਦੇਖੋ।
ਇਹ ਤੀਜਾ ਸੂਆ ਕਿ ਦੂਜਾ
ਸੰਧੂ ਸਾਹਿਬ ਉਹਨਾਂ ਦੂਜੇ ਕਰਕੇ ਦਿੱਤੀ ਆਪਾਂ ਨੂੰ, ਹੈ ਵੀ ਦੂਜੇ ਹੀ ਆ ਵੈੜ।
ਆ?
ਪਹਿਲੇ ਸੂਏ 20 ਕਿਲੋ ਦੁੱਧ ਦਿੱਤਾ ਵੱਛੀ ਨੇ।
ਠੀਕ ਆ ਜੀ। ਲੈ ਵੀ ਸੰਦੀਪ, ਥੋੜਾ ਤੋੜ ਕੇ ਵੀ ਦਿਖਾ ਦਾਂਗੇ ਇਹਨੂੰ।
ਆਹ ਵਿਖਾ ਦੇ ਵੀਰ ਜੀ।
ਸੂਆ ਦੋਸਤੋ ਦੂਜਾ ਮੰਨ ਕੇ, ਕੋਈ ਤੀਜਾ ਮੰਨ ਕੇ ਵੀ ਸੌਦਾ ਕਰ ਲਿਓ। ਇਹ ਮਾਰਨਿੰਗ ਸੂਈ ਹੈ ਕਰਮਾਂ ਵਾਲੀ, ਜੇਰ ਜੂਰ ਪਾਤੀ ਹੈ ਪ੍ਰੋਪਰ ਇਹਨੇ। ਤੇ ਬੌਲੇ ਦੀ ਤੁਸੀਂ ਥੋੜੀ ਬਹੁਤੀ ਭਰਾ ਜਿਹੜੀ ਹੈ ਚਵਾਈ ਚਵੂਈ ਦੇਖ ਹੀ ਲਈ ਆ, ਚੋਣ ਜਵਾ ਦੀ ਬਿਲਕੁਲ ਓਕੇ ਰਿਪੋਰਟ
ਸੰਧੂ ਸਾਹਿਬ ਸਵੇਰੇ ਵੀ 6-7 ਕਿਲੋ ਵੱਛੀ ਚੋਈ ਆ ਤੇ ਬਾਕੀ ਬੜੀ ਜ਼ਿਆਦਾ ਚੋਣ ਕਰੀ ਨਿਕਲੀ ਕਰਮ ਵਾਲੀ।
ਆ। ਠੀਕ ਆ।
ਦੁੱਧ 20-22 ਕਿਲੋ ਚਵਾ ਦੂਗੀ, ਬਾਕੀ ਦਿਆਂਗੇ ਭਾਣਾ, ਇਹ ਨਹੀਂ ਗੱਲ ਕੋਈ ਹੈਗੀ ਵੀ ਬੇਭਾਈ ਦਵਾਂਗੇ ਵੱਛੀ।
ਆ ਲੈ ਵੀ ਸੰਦੀਪ, ਇੱਕ ਵਾਰੀ ਤੋਰ ਦੇ ਇੱਧਰ।
ਲਓ ਵੀ
ਦੋਸਤੋ ਬੱਚਾ ਲਾਇਆ ਵੈੜ ਨੂੰ, ਪਸਮਾ ਹੀ ਆ, ਇਹਦੀਆਂ ਧਾਰਾਂ ਆਪਾਂ ਬਾਅਦ ਚ ਮਾਰ ਕੇ ਦਿਖਾ ਦਿੰਨੇ ਆ। ਸੋ ਵੈੜ ਮੇਰਾ ਭਰਾ ਚੈੱਕ ਕਰੋ, ਅੱਜ ਮਾਰਨਿੰਗ ਸੂਈ ਆ, ਕੋਈ ਬੰਗਾ ਨਹੀਂ, ਕੋਈ ਰੱਸੀ ਨਿਆਣਾ ਪਾਉਣ ਦੀ ਲੋੜ ਨਹੀਂ ਇਹਨੂੰ।
ਥਣ ਥੁਣ ਵੇਖੋ ਕਿੱਡਾ ਕੁਆਲਿਟੀ ਵਾਲਾ ਵਾ।
ਬਾਕੀ ਗੁੱਲ ਗੱਲ ਬਹੁਤ ਸੋਹਣਾ, ਤੇ ਦੋਹਰਾ ਹੀ ਥਣ ਆਪਾਂ ਕਹਿ ਦਿੰਦੇ ਵੀ ਦੋਹਰਾ ਹੀ ਥਣ ਲੱਗਾ ਕਰਮ ਵਾਲੀ ਨੂੰ।
ਸਾਫ ਸੁਥਰੀ ਵਹਿੜ ਸੰਧੂ ਸਾਹਿਬ ਜਿੰਨੀ ਹੈਗੀ।
ਬਹੁਤ ਪਿਆਰਾ। ਬਾਕੀ ਸੂਸਵਾ ਦੇ ਵਿੱਚ ਆ, ਕਿਉਂਕਿ ਪਸ਼ੂ ਇੱਕ ਵਾਰੀ ਤਹਿ ਜੀ ਲਾ ਜਾਂਦਾ ਜਦੋਂ ਪਸ਼ੂ ਸੂੰਦਾ, ਬੱਚਾ ਨਿਕਲਦਾ। ਤੁਸੀਂ ਹੈਵੀ ਬੱਚਾ ਦੇਖਿਆ, ਕਾਫੀ ਪਲਿਆ ਪਲੀਤਾ ਮਗਰ ਬੱਚਾ ਮੇਲ ਕਾਫ ਆ, ਤੇ ਪਸ਼ੂ ਥੋੜਾ ਜਿਹਾ ਇੱਕ ਵਾਰੀ ਠੱਪਿਆ ਜਿਹਾ ਜਾਂਦਾ, ਹੋ ਜੂਗੀ ਸਿੱਧੀ ਸੁੱਧੀ ਕਰਮਾਂ ਵਾਲੀ।
ਹਾਂਜੀ, ਅਜੇ ਸੂਸਵਾ ਜਾਈ, ਬਾਕੀ ਵੱਛੀ ਦਿਹਾੜੀ ਰੰਗ ਨੂੰ ਸੰਧੂ ਸਾਹਿਬ ਵਹਿੜ ਦਾ ਵੇਖਿਓ ਤੁਸੀਂ ਵੱਛੀ ਕੀ ਆਪਣਾ ਦਿਖਾਉਂਦੀ ਜੋਬਨ।
ਹਾਂ ਹਾਂ, ਲਓ ਵੀ ਠੀਕ ਆ ਜੀ, ਸੋਹਣੇ ਢਾਂਚੇ ਦੇ ਵਿੱਚ ਆ। ਬਾਕੀ ਥਣਾ ਥੁਣਾ ਦੀ ਕਰਮ ਵਾਲੀ ਦੀ ਵੰਡ ਵਿਰਲ ਚੰਗੀ ਆ, ਸਾਫ ਸੁਥਰੀ ਲੇਵੇ ਵਾਲੇ ਪਾਸੇ।
ਬੱਚੇ ਦਾ ਕਰਦੀ ਥੋੜਾ ਜਿਹਾ, ਬਾਕੀ ਵੰਗਾ ਪਾਉਣ ਦੀ ਵੀ ਸੰਧੂ ਸਾਹਿਬ ਲੋੜ ਨਹੀਂ।
ਹੂੰ ਹੂੰ ਹੂੰ
ਤੇ ਵਹਿੜ ਇਹ ਵੀ ਵੱਡੀ ਆ ਸੰਧੂ ਸਾਹਿਬ ਜੀ, ਵੱਡੀ ਵਹਿੜ ਆ, ਕੋਈ ਛੋਟੀ ਵਹਿੜ ਨਹੀਂ।
ਆਹ
ਦੇ ਦਈਏ ਲੰਮਾ ਕਿਤੇ ਥੋੜਾ ਜਿਹਾ
ਆ ਤੋੜ ਦੋ, ਤੋੜ ਦੋ ਥੋੜਾ ਜਿਹਾ
ਬੰਦ ਹੈ ਜੀ।
ਬੰਦੇ ਵੀਰ ਸੰਦੀਪ।
ਸਾਫ ਸੁਥਰੀ ਬੜੀ ਹੈ ਤੇ ਲੰਮੀ ਬੜੀ ਸੰਧੂ ਸਾਹਿਬ। ਬਾਕੀ ਵਹਿੜ
ਲਓ ਵੀ ਠੀਕ ਹੈ, ਥੋੜੀ ਜਿਹੀ ਦੋਸਤੋ ਚਵਾਈ ਚੁਈ ਕਰਕੇ ਆਪਾਂ ਦਿਖਾ ਦਈਏ ਨਾਲ ਹੀ ਤੁਹਾਨੂੰ।
ਫੇਸ ਕੁਆਲਿਟੀ ਵੇਖੋ ਕਿੰਨੀ ਵਧੀਆ ਸੰਧੂ ਸਾਹਿਬ।
ਬੂਥੀ ਬਾਥੀ ਸੋਹਣੀ ਆ, ਬਿਲਕੁਲ ਸਿੱਧਾ ਹੀ ਪਟਾ ਆਉਂਦਾ ਬਰੀਕ, ਤਾਂ ਦੂਜਾ ਹੀ ਸੂਆ।
ਦੂਜਾ ਸੂਆ, ਬਾਕੀ ਠੰਡੀ ਵੱਲੋਂ ਤਾਂ ਖਤਮਾ ਹੀ ਆ ਸੰਧੂ ਸਾਹਿਬ। ਫੇਰ ਭਾਵੇਂ ਬਹਿ ਜਾਓ, ਕੋਈ ਇਹੋ ਜਿਹੀ ਗੱਲ ਥੋੜੀ ਹੈਗੀ ਕਰਮ ਵਾਲੀ ਨੂੰ। ਐ ਪਲਾਂਟ ਹੀ ਲਾਈ ਫਿਰਦੀ ਆ,
ਹਾਂ, ਤੰਬੂ ਹੀ ਤਾਣੀ ਫਿਰਦੀ ਕੇ।
ਤੰਬੂ ਤਾਣੀ ਫਿਰਦੀ ਆ। ਵੇਖੋ ਸੰਧੂ ਸਾਹਿਬ, ਇਹ ਏਡੀ ਵਹਿੜ ਨੂੰ 20-22 ਕਿਲੋ ਦੁੱਧ ਕੀਆਂ ਦਾ।
ਹਾਂ, ਲੈ ਵੀ ਸੰਦੀਪ ਬੋਲ, ਕੀ ਲੈਣੇ ਦੇਣੇ ਵੀਰ, ਕੀ ਡਿਮਾਂਡ ਆ?
ਸੰਧੂ ਸਾਹਿਬ, ਇਹ ਵੱਛੀ ਦੀ ਹੈਗੀ ਆ 75,000 ਦੀ, ਆਪਾਂ 75,000 ਮੁੱਲ ਕਰਨਾ, 70 ਦੀ ਦੇ ਦਈਏ,
70 ਦੇ ਕੱਢ ਦੇ ਵਿੱਚੋਂ ਕੋਈ ਸੱਪ ਪਟਾਰੇ ਚੋਂ
67,000 ਦੀ ਦੇ ਦਈਏ,
ਉਹ ਨਹੀਂ ਨਿਕਲਿਆ ਜਿਹੜਾ ਫੁਕਾਰੇ ਮਾਰਦਾ ਨਿਕਲਦਾ ਕੋਈ।
65,000 ਦੀ ਦੇ ਦਈਏ। ਮਾਰਤੀ ਜੇ ਥਾਪੀ ਹੁਣ ਖੋਜੇ ਆ ਜਾਓ।
65,000 ਦੀ ਚੱਕੋ ਬਈ, 65,000 ਦੀ ਇਹ ਦੋਸਤੋ ਬੈਠ ਮਿਲ ਜੂ।
65,000 ਦੀ ਵੱਛੀ ਦੇ ਦਾਂਗੇ। ਵੱਛੀ ਸੰਧੂ ਸਾਹਿਬ ਜੇ ਕੋਈ ਵਪਾਰੀ ਵੀ ਲੈ ਜਾਊ ਤਾਂ ਮਾਲ 75 ਦਾ ਹੀ ਆ।
ਆਹ
ਚਲੋ 4 ਦਿਨ ਸਾਂਭ ਕੇ ਵੇਚ ਲੂਗਾ। ਆਹ ਚੀਜ਼ ਬੜੀ ਪਿਆਰੀ ਲੱਗੀ ਤੇ ਦੇਖੋ, ਆਹ ਝਲਕ ਮਾਰਿਆ ਰੱਖਣੀ, ਬਲੈਡਰ ਬੰਨੀ ਫਿਰਦੀ, ਫਿਰ ਕੱਲਾ ਕੱਲਾ ਪੀੜੀ ਦੇ ਪਾਵਿਆਂ ਨੂੰ ਥਾਨ ਲੱਗਾ, ਲੇਵਾ ਤਣੀ ਫਿਰਦੀ ਆ।
ਹਾਂ, ਅਰੇ ਬਲੈਡਰ ਹੀ ਬੰਨੀ ਫਿਰਦੀ ਕਿ ਚੰਗੀ ਆ ਬਾਹਰ, ਚੰਗੀ ਆ। ਇੱਧਰ ਧਾਰਾ ਮਾਰ ਕੇ ਸੰਦੀਪ ਦਿਖਾ ਦੇ, ਇਹ ਵੀ ਬਾਲਟੀ 'ਚ ਭਰਾ ਦਿਆ ਜੇ ਕੁਝ ਕੁ ਚਵਾਈ ਕਰਦੇ ਇਹਦੀ। ਲਓ ਵੀ 65,000 ਦੀ ਉਹ ਮਿਲ ਜੂਗੀ ਤੁਹਾਨੂੰ।
ਬੰਦ ਕਿੱਥੇ ਬੱਚਾ,
ਸੋ ਇਹ ਕਰਮ ਵਾਲੀ 75,000 ਵਾਲੀ ਵੱਛੀ ਦੀਆਂ ਧਾਰਾਂ ਮਾਰ ਕੇ ਆਪਾਂ ਦਿਖਾ ਦਿੰਦੇ ਆ ਤੁਹਾਨੂੰ। ਆਹ ਦੇਖੋ ਜੀ,
ਬੜੀ ਚਵਾਈ ਲੱਗੀ ਸੰਧੂ ਸਾਹਿਬ ਇਹਦੀ।
ਚੰਗੀ ਆ ਚੋਣ ਵੀਰ। ਇਹ ਅਗਲੇ ਥਣਾਂ ਦੀ ਚਵਾਈ ਆ ਬਾਈ, ਆਹ ਮਗਰਲੇ ਥਣ।
ਸੰਧੂ ਸਾਹਿਬ ਆਪਣਾ ਨਾਂ ਚੋਣੀ ਡੰਗਰ ਮਾੜਾ ਉਹ ਨਾ ਪਿੱਛੇ ਦੇ ਭਾਰ ਪਾਉ, ਕੋਈ ਫੁੱਲ ਗਰੰਟੀ ਦੇਵਾਂਗੇ ਜਿਹਦੀ ਦੇਵਾਂਗੇ। ਜੇ ਕੋਈ ਗਲਤ ਉਹ ਤਾਂ ਗਲਤ ਦੱਸ ਕੇ ਦੇਵਾਂਗੇ।
ਬਸ ਬਸ,
ਇਹ ਨਹੀਂ ਵੀਰ ਕਈ ਕਮੈਂਟ ਕਰੀ ਜਾਂਦੇ ਆ, ਚਲੋ ਪਤਾ ਵੀ ਨਹੀਂ ਕਈਆਂ ਵੀਰਾਂ ਨੂੰ ਹੈਗਾ ਤਾਂ ਐਵੇਂ ਕਰੀ ਜਾਂਦੇ ਆ। ਬਾਕੀ ਜਿਹੜਾ ਸੁਥਰਾ ਡੰਗਰ ਉਹਦੀ ਫੁੱਲ ਗਰੰਟੀ ਦੇਵਾਂਗੇ, ਜਿਹੜਾ ਗਲਤ ਡੰਗਰ ਉਹਦਾ ਗਲਤ ਦੱਸ ਕੇ ਦੇਵਾਂਗੇ।
ਬਿਲਕੁਲ ਬਿਲਕੁਲ ਬਿਲਕੁਲ। ਚਲੋ ਕਮੈਂਟ ਕਰਨੇ ਤਾਂ ਬਣਦੇ ਨਹੀਂਗੇ, ਜਦੋਂ ਮਾਲ ਹੀ ਆਪਾਂ ਵਾਰ-ਵਾਰ ਕਹਿੰਦੇ ਵੀ ਤਸੱਲੀ ਕਰਕੇ ਲੈ ਕੇ ਜਾਓ।
ਹਾਂ ਹਾਂਜੀ, ਉਹ ਤੇ ਸੰਧੂ ਸਾਹਿਬ ਪਤਾ ਕੀ ਚੱਕਰ ਆ, ਉਹ ਤਾਂ ਗਲਤ ਬੰਦੇ ਆ, ਗਲਤ ਯੂਜ਼ ਕਰਦੇ ਆ ਸੰਧੂ ਸਾਹਿਬ, ਉਹਦਾ ਕੋਈ ਫਾਇਦਾ ਥੋੜੀ ਹੈਗਾ ਵਾ।
ਬਸ ਬਸ, ਲਓ ਵੀ ਠੀਕ ਆ,
ਉਹ ਜਿਹਨੇ ਮੰਨੋ ਜਿਹਨੇ ਕੋਈ ਕਾਰੋਬਾਰ ਨਹੀਂ ਕਰਨਾ ਉਹ ਕਮੈਂਟ ਕਰੀ ਜਾਂਦਾ, ਉਹ ਗੱਲ ਚੰਗੀ ਥੋੜੀ ਆ।
ਬਸ ਬਸ। ਅੱਗੇ ਇਧਰ ਤੋਹਫਾ ਦਿਖਾਉਣੇ ਆ ਤੁਹਾਨੂੰ, ਇਹ ਦੋਸਤੋ ਗੱਬਣ ਵਹਿੜ ਆ, ਢੁੱਕੀ ਵਹਿੜ ਆ, ਤਿਆਰੀ ਤੇ
ਵੇਖੋ ਸੰਧੂ ਸਾਹਿਬ ਨਗੀਨਾ ਵਾ, ਕਿੱਡੀ ਵੱਡੀ ਵਹਿੜ ਆ, ਭਲੀ ਰੁੜੀ ਵੇਖੋ ਕਿੱਡੀ ਆ, ਲੇਵੇ ਦੀ ਕੁਆਲਿਟੀ ਵੇਖੋ ਕਿੱਡੀ ਆ।
ਵੀ ਜਹਾਜ਼ ਹੀ ਆ ਕਰਮ ਵਾਲਾ।
ਸੰਧੂ ਸਾਹਿਬ ਮੈਂ ਠੰਡੀ ਧੀਰੀ ਵੀ ਵੇਖਿਆ ਜੇ ਕਿੱਡੀ ਆ, ਠੰਡੀ ਧੀਰੀ ਵੀ ਕਿੱਡੀ ਆ ਵੇਖਿਆ ਜੀ।
ਹਾਂ,
ਇੱਧਰ ਦੇਖੋ ਤਪਾ ਕੇ ਵਿਖਾਵਾਂਗੇ, ਇਹ ਨਹੀਂ ਗੱਲ ਵੀ ਵਪਾਰ ਕਰਨਾ ਤੇ ਉਤਰਾ ਡੰਗਰ ਦੇਈ ਜਾਣੇ ਆ, ਤਸੱਲੀਆਂ ਕਰਾ ਕਰਾ ਮਾਲ ਵੇਚਾਂਗੇ।
ਲਓ ਵੀ। ਹਾਂ, ਤਸੱਲੀਆਂ ਤਸੱਲੀਆਂ ਚਾਹੀਦਾ ਵੀ ਹੈਗੇ।
ਆਹ ਵੇਖੋ ਜੀ ਬਹਿਣੀ ਵਾਲਾ ਥਣ ਅਗਲਾ ਵੇਖੋ ਵਰਦਾ,
ਆਹ ਟਿੱਪਣ ਵੇਖੋ ਜੀ, ਆਹ ਵੇਖੋ ਅਗਲੇ ਥਣਾਂ ਦਾ ਤਿੱਪਣ।
ਪਾਟਾ ਨੋਟ ਲੈਣਾ ਨਹੀਂ ਤੇ ਗੰਦਾ ਕੰਮ ਕਰਨਾ ਨਹੀਂ।
ਬਸ ਬਸ ਬਸ, ਸੋਨੇ ਵਰਗਾ ਕੰਮ ਕਰਨਾ ਜੀ।
ਆਹ ਕਬਹਿਣੀ ਵਾਲਾ ਥਣ ਸੰਧੂ ਸਾਹਿਬ ਅਗਲਾ, ਕਿਤੇ ਲੱਤ ਵੀ ਲਾਉਂਦੀ ਗਾ।
ਲਓ ਜੀ,
ਆਹ ਮਗਰਲਾ ਬਹਿਣੀ ਵਾਲਾ ਆ ਗਿਆ ਜੀ, ਚਵਾਈ ਵੇਖੋ ਕਿੱਡੀ ਚੰਗੀ ਆ।
ਲਓ ਜੀ, ਇਹ ਮਗਰਲਾ ਥਣ ਆ ਗਿਆ ਬਹਿਣੀ ਵਾਲਾ, ਇੱਕ ਬਹਿਣੀ ਵਾਲਾ ਮਗਰਲਾ ਥਣ ਆ, ਠੀਕ ਆ ਜੀ।
ਆਹ ਮਗਰਲਾ ਕਬਹਿਣੀ ਵਾਲਾ ਆ ਗਿਆ ਜੀ।
ਲਓ ਜੀ, ਸੋ ਕਿਲੋ ਖੰਡ ਭਰਾ ਕੇ ਬਿਲਕੁਲ ਤੁਹਾਡੀ ਤਸੱਲੀ ਕਰਾਤੀ ਆ, ਕਿਉਂਕਿ ਵਾਹ ਭਰੇ ਖੱਲੜਾ, ਠੀਕ ਆ ਜੀ।
ਲਓ ਸੰਧੂ ਸਾਹਿਬ,
ਪਸ਼ੂ ਦਾ ਅੱਜ ਹੋਰ ਤੇ ਸੁਬਾਹ ਦਾ ਪਤਾ ਨਹੀਂ ਕੀ ਆ, ਇਸ ਕਰਕੇ ਬਾਅਦ ਵਿੱਚ ਕਈ ਵੀਰ ਆਖਣ ਵੀ ਥਣਾਂ ਦੇ ਤਿੱਪਣ ਨਹੀਂ ਸਹੀ।
ਸੰਧੂ ਸਾਹਿਬ ਅਗਲੇ ਦੇ ਘਰ ਚੱਲ ਜੇ, ਸਾਡੀ ਇਹਨੂੰ ਲਾ ਕੇ ਤਸੱਲੀ ਕਰ ਲੈ, ਸਾਨੂੰ ਕੋਈ ਇਤਰਾਜ਼ ਨਹੀਂਗਾ। ਬਾਅਦ ਦੀਆਂ ਗਰੰਟੀਆਂ ਕੋਈ ਨਹੀਂ ਗਾ, ਬਾਅਦ ਦੀਆਂ ਵੀਰੋ ਨਹੀਂ ਗਰੰਟੀਆਂ ਦਿੱਤੀਆਂ ਜਾਂਦੀਆਂ, ਵੀ ਹੱਥ ਜੋੜ ਕੇ ਬੇਨਤੀ ਹੈ, ਬਾਅਦ ਦੀਆਂ ਗਰੰਟੀਆਂ ਨਹੀਂ ਦਿੱਤੀਆਂ ਜਾਂਦੀਆਂ।
ਬਸ ਬਸ,
ਆਪਦੇ ਘਰ ਲਾ ਕੇ ਤਸੱਲੀ ਕਰ ਲੈ ਚਵਾਂ ਥਣਾਂ ਦੀ।
ਆਹ
ਬਾਕੀ ਵਹਿੜ 25 ਕਿਲੋ ਵਾਲੀ ਹੈ ਸੰਧੂ ਸਾਹਿਬ, ਕੋਈ ਗਲਤ ਵਹਿੜ ਨਹੀਂ ਗੀ।
ਲੈ ਵੀ ਸੰਦੀਪ ਖੋਲ ਦੇ, ਸੂਆ ਦੂਜਾ ਹੋਊਗਾ, ਤੀਜਾ ਵੀ ਮੰਨ ਲੈ ਕੋਈ।
ਤੀਜਾ ਮੰਨ ਲੈ ਤਾਂ ਵੀ ਆਪਾਂ ਨੂੰ ਕਿਹੜਾ ਇਤਰਾਜ਼ ਆ ਕੋਈ। ਬਾਕੀ ਵੇਖੋ
ਲਓ ਵੀ ਲੰਬਾਈ ਲੰਬੂਈ ਚੈੱਕ ਕਰੋ, ਰੇਲ ਗੱਡੀ ਦੇ ਡੱਬੇ ਜਿੰਨੀ ਕਰਮਾਂ ਵਾਲੀ ਲੰਬੀ ਆ।
ਭਲੀ ਕਿੱਡੀ ਆ
ਆਹ ਦੇਖੋ,
ਸੰਧੂ ਸਾਹਿਬ, ਪਾਲ ਜੋੜ ਬਹੁਤ ਜ਼ਿਆਦਾ ਦਾ ਵਹਿੜ ਦਾ।
ਬਾਕੀ ਕਰਮਾਂ ਵਾਲੀ ਥੱਲਿਓਂ ਅਜੇ ਬਣਦੀ ਪਈ ਆ।
ਅਰੇ ਪਟਾਕੇ ਪਾ ਦੂ ਥੱਲਿਓਂ।
ਹਾਂ, ਅਜੇ ਗੱਲਾਂ ਕਰੂਗੀ ਗਾਂ ਦੀਆਂ ਕਿ।
ਮਾਣਾ ਸੰਧੂ ਸਾਹਿਬ ਬਲੈਡਰ ਹੀ ਬੰਦ ਹੋ ਗਈ, ਵਹਿੜ ਵੇਖੋ ਕਿੱਡੀ ਆ, ਹੈ ਵੀ ਕ੍ਰਾਸ ਬਰੀਡ ਜੇ।
ਆਹ ਲਓ ਜੀ, ਠੀਕ ਆ ਜੀ, HF cross breed ਦੇ ਵਿੱਚ ਵਹਿੜ ਆ। ਤੇ ਬਾਕੀ ਭਾਂਡਾ ਭੁੰਡਾ ਬਹੁਤ ਸੋਹਣਾ ਕਰਮਾਂ ਵਾਲੀ ਨੂੰ, ਸਾਫ ਸੁਥਰਾ ਲੇਵਾ, ਥਣ ਬਹੁਤ ਸੋਹਣਾ ਮੁੱਠੀ ਮੁੱਠੀ। ਤੇ ਬਾਕੀ ਭਰਾ ਕੇ ਤੁਹਾਨੂੰ ਕੋਈ ਜ਼ਿਆਦਾ ਨਹੀਂ, ਕੋਈ ਕਿਲੋ ਖੰਡ ਆਪਾਂ ਭਰਾ ਕੇ ਤਸੱਲੀ ਕਰਾਈ ਦਿੱਤੀ ਆ।
ਬਾਕੀ ਫੇਸ ਕੁਆਲਿਟੀ ਵੀ ਸੰਧੂ ਸਾਹਿਬ ਵਿਖਾਓ ਇਹਦੀ ਕਿੱਡੀ ਵਧੀਆ ਸਾਰੀ ਫੇਸ ਕੁਆਲਿਟੀ ਵੇਖੋ।
ਸਟੇਟ ਪਟਾ ਆ ਗਿਆ ਹੈ।
ਹਾਂਜੀ
ਲੈ ਵੀ ਸੰਦੀਪ ਤੋਰ ਲਾ ਵੀਰੇ। ਬਾਕੀ ਅਜੇ ਸੰਦੀਪ ਲੈ ਜੂਗੀ ਦਿਨ ਕੋਈ 5-4।
ਲਓ ਵੀਰ ਜੀ, ਹਫਤਾ ਹਫਤਾ ਹੀ ਲੈ ਜਾਣਾ ਨੇ, 5-6 ਦਿਨ ਤਾਂ ਆਰਾਮ ਨਾਲ ਲੈ ਜੂਗੀ ਤੇ।
ਲਓ ਵੀ ਹਫਤਾ ਏਡੀਆ ਲਾ ਲਿਓ ਜੇ, ਹਫਤੇ ਦੇ ਏੜ ਗੇੜ ਹਜੇ ਸਮਾਂ ਬਾਕੀ ਆ।
ਬਾਕੀ ਵੱਡੀ ਵਹਿੜ ਆ 25-26 ਕਿਲੋ ਵਾਲੀ ਆ ਸੰਧੂ ਸਾਹਿਬ।
ਆਹ ਦੁੱਧ ਚਵਾ ਜੂਗੀ ਬੇਸ਼ੱਕ, ਭਾਵੇਂ ਗਰਮੀ ਦਾ ਸੀਜ਼ਨ ਆ, ਦੁੱਧ ਚਵਾਊਗੀ।
ਚਲੋ ਇਹ ਤਾਂ ਵੀ 20-22 ਕਿਲੋ ਆਰਾਮ ਨਾਲ ਹੀ ਕੱਢੂਗੀ। 25 ਕਿਲੋ ਸੰਧੂ ਸਾਹਿਬ ਚੋਇਆ ਬੰਦਿਆਂ ਦੂਜੇ ਸੂਏ।
ਆਹ
ਚਲੋ ਸੂਆ ਦੂਜਾ ਪਰ ਦੁੱਧ ਦਊਗੀ ਕਰਮਾਂ ਵਾਲੀ।
ਲਓ ਵੀ ਠੀਕ ਆ ਜੀ, ਅੱਜ ਵੀ ਕਾਫੀ ਬਣੀ ਆ, ਬਾਕੀ 5, 6, 7 ਦਿਨਾਂ 'ਚ ਚੰਗਾ ਚੋਖਾ ਥੱਲੇ ਲਾ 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 ਬਣਾ ਕੇ ਫਿਰ ਸੂਈ।
ਸੰਧੂ ਸਾਹਿਬ ਬਲੈਡਰ ਬੰਦ ਜੀ ਕਰਮ ਵਾਲੀ। ਬਾਕੀ ਹੱਥੀ ਚਵਾਈ ਵਾਲਾ ਥਣ ਜੇ ਇਹ ਵੀ ਦੱਸ ਦਿਓ
ਆਹ ਇਹ ਥਣ ਮੁੱਠੀ ਮੁੱਠੀ ਵਾਲਾ ਹੀ ਆ, ਬਾਕੀ ਭਰਾ ਕੇ ਦਿਖਾਤੀ ਆਪਾਂ ਤੁਹਾਨੂੰ ਵੀ ਮੁੱਠੀ ਮੁੱਠੀ 'ਚ ਥਣ ਆਉਂਦਾ। ਤੇ
ਸੰਧੂ ਸਾਹਿਬ। ਜੇ ਵੇਚ ਜੂਗੀ ਤਾਂ ਵੀ ਕੋਈ ਇਤਰਾਜ਼ ਨਹੀਂ, ਨਹੀਂ ਦੂਜੀ ਵੀਡੀਓ ਚਵਾ ਕੇ ਦਵਾਂਗੇ, ਤਸੱਲੀ ਕਰਾ ਕੇ ਦਵਾਂਗੇ ਆਪਾਂ ਨੂੰ, ਤਾਂ ਵੀ ਕੋਈ ਝੁੜਕੂ ਨਹੀਂਗਾ।
ਆਹ
ਵੈੜ ਕੋਈ ਛੋਟੀ ਨਹੀਂ ਕਿ ਜੇ ਕੋਈ ਛੋਟੀ ਆ ਤੇਰੇ। ਥਣ ਗੁੱਲ ਵੀ ਕਿੱਡਾ ਚੰਗਾ ਲੱਗਾ, ਪਿਆਰਾ ਲੱਗਾ।
ਲੈ ਵੀ ਤੇ ਸੰਦੀਪ ਕੀ ਲੈਣ ਦੇਣ ਰਹੂਗਾ ਇਹਦਾ?
ਸੰਧੂ ਸਾਹਿਬ ਮੁੱਲ ਕਰਦੇ ਦਾ 95,000 ਰੁਪਈਆ, 90 ਦੀ ਜਾਂਦੀ ਹੈ ਜੀ,
ਆਹ ਜਾਇਜ਼ ਕਰਕੇ ਦੇ ਦਈਏ
ਪੰਜ ਚੜਾਈ ਹੈ, 85 ਦੀ ਜਾਂਦੀ ਹੈ, 85 ਦੀ ਜਾਂਦੀ ਹੈ।
85 ਦੀ। ਠੀਕ ਆ ਬਈ।
85 ਦੇ ਵਿੱਚ ਹੋਰ ਕਰ ਦਈਏ ਮਾਨਤਾਨ।
ਪੰਜ ਡਾ ਦਾ ਹੋਰ 80 ਦੀ ਜਾਣ ਤੋਂ ਖੋਲ ਜਾਣਾ, 80,000 ਦੀ ਵੈੜ ਦੇ ਦਾਂਗੇ ਸੰਧੂ ਸਾਹਿਬ।
ਲੈ ਵੀ 80,000 ਦੀ ਦੋਸਤੋ ਵੈੜ ਹੈ।
ਤੁਹਾਨੂੰ ਵੀ ਨਾਰਾਜ਼ ਨਹੀਂ ਕਰਨਾ ਤੇ ਆਪਣੇ ਸੱਜਣਾ ਮਿੱਤਰਾਂ ਨੂੰ ਨਾਰਾਜ਼ ਵੀ ਨਹੀਂ ਕਰਨਾ।
ਨਹੀਂ ਨਹੀਂ, ਆਪਣੇ ਭੈਣ ਭਰਾਪੇ ਜਿਹੜੇ ਜੁੜੇ ਆ ਨਾਲ, ਉਹਨਾਂ ਨੂੰ ਨਾਰਾਜ਼ ਨਹੀਂ ਕਰਨਾ।
ਤੇ ਵੈੜ 85 ਦੀ ਆ, ਚਲੋ ਭੈਣ ਭਰਾ ਆਪਣੇ ਨਾਲ ਜੁੜੇ ਆ, ਆਪਾਂ ਉਹਨਾਂ ਨੂੰ ਦੇ ਦੇਣੀ ਆ।
ਹਾਂ
ਬਾਕੀ 85 ਛੱਡ ਕੇ ਜਿੱਦਣ ਸੂਬੀ ਵੈੜ 90 ਦੀ ਵੇਚਾਂਗੇ ਤੇ ਚਵਾ ਕੇ ਦੇਵਾਂਗੇ ਸੰਧੂ ਸਾਹਿਬ।
ਕੋਈ ਸ਼ੱਕ ਨਹੀਂ, ਕੋਈ ਸ਼ੱਕ ਨਹੀਂ ਗਾ। ਚਲੋ ਆਵਾਂ ਧਾਵਾਂ ਤੇ ਫਿਰ ਗੱਲ ਹੋਰ ਹੋ ਜੂਗੀ।
ਹਾਂਜੀ।
ਲਓ ਵੀ ਕਿਸੇ ਭਰਾ ਨੇ ਵਿੱਚੋਂ ਕੋਈ ਮੁਨਾਫਾ ਲੈਣਾ, ਰੁਪਈਏ ਤੁਸੀਂ ਦੋ ਪੈਸੇ ਲੈਣੇ ਕਮਾਉਣੇ ਆ, ਕੋਈ ਕਾਰੀ ਬਿਹਾਰੀ ਵੀਰ ਵੀ ਲੈ ਜਾਂਦਾ ਤੇ ਵਾਧੇ ਦਾ ਸੌਦਾ 80,000 ਦੀ ਮਿਲ ਜੂਗੀ। ਇੱਕ ਸੂਈ ਸਵਾਈ ਇਧਰ ਨੀਲੀ ਰਾਵੀ ਦੀ ਮੱਝ ਤੁਹਾਨੂੰ ਦਿਖਾ ਦਿੰਦੇ ਆਪਾਂ। ਆਹ ਦੇਖੋ ਜੀ, ਇਹ ਗੱਭਣ ਹੈ, ਠੀਕ ਹੈ ਜੀ।
ਨਹੀਂ ਗੱਬਣੇ ਸੰਧੂ ਸਾਹਿਬ, ਸੂਣ ਦਈ ਆ ਝੋਟੀ, ਸੂਣ ਦਈ ਆ, ਟੀਕਾ ਵੀ ਇਹਨੂੰ ਨੀਲੀ ਰਾਵੀ ਦਾ ਹੀ ਭਰਿਆ ਸੰਧੂ ਸਾਹਿਬ।
ਆਹ ਇਹ ਤਿਆਰੀ ਸੀ ਇਹ ਕੰਮ।
ਹਾਂਜੀ, ਮੈਂ ਨਾ ਵੇਖੋ ਠੰਡੀ ਕਿੰਨੀ ਸੀਲ ਸਲਾਗ ਬਹੁਤ ਜ਼ਿਆਦਾ ਖਰੀ ਹੈ।
ਲੈ ਵੀ,
ਬਸ ਸੂਣ ਦੀ ਆ, ਘੰਟੇ ਤੱਕ ਸੂਵੇ, ਡੇਢ ਤੱਕ ਸੂਵੇ। ਜੇ ਕੱਟੀ ਨੀਲੀ ਰਾਵੀ ਦੀ ਦੇਤੀ ਤੇ ਫਿਰ ਤੇ ਹੋਰ ਬਹਿ ਬਹਿ ਹੋ ਜਾਣੀ ਆ,
ਲਓ ਵੀ ਕਰਮਾਂ ਵਾਲੀ, ਠੀਕ ਹੈ ਜੀ। ਆਹ ਪਰ ਜਿਹੜਾ ਮੁੱਲ ਕਰ ਦਵਾਂਗੇ ਉਹਦੇ ਵਿੱਚ ਹੀ ਜਾਊਗਾ ਸੌਦਾ।
ਉਹਦੇ ਵਿੱਚ ਹੀ ਜਾਊ ਸੌਦਾ ਸੰਧੂ ਸਾਹਿਬ। ਇਹ ਨਹੀਂ ਵੀ ਕੱਟੀ ਦੇਤੀ ਤੇ ਮੁੜ ਕੇ ਆਖਾਂਗੇ 10,000 ਹੋਰ ਦਓ।
ਕੱਟੀ ਆ ਜੇ ਕੱਟਾ ਆ ਜੇ। ਆਹ
ਉਹ ਫੋਸ ਭੰਨ ਗਈ, ਮੈਂ ਸੂਪਣਾ ਘੰਟੇ ਤੱਕ।
ਬਿਲਕੁਲ ਬਿਲਕੁਲ। ਲਓ ਵੀ ਤਿਆਰੀ ਆ ਤਕਰੀਬਨ। ਬਾਕੀ ਬਿੱਲੀ ਮਣਕੀ ਅੱਖ,
ਝੋਟੀ ਵੇਖੋ ਨੀਲੀ ਰਾਵੀ ਦੀ ਜੇ, ਬਿੱਲੀ ਮਣਕੀ ਅੱਖ, ਸਟੇਟ ਪੜਾ, ਚਾਰੇ ਖੁਰ ਧੋਤੇ ਜੇ,
ਆਹ ਸਿੱਧਾ ਪਟਾ ਆਉਂਦਾ, ਅੱਖ ਬਿੱਲੀ ਮਣਕੀ ਆ, ਚਾਰੇ ਪੈਰ ਖੋਰ ਧੁੱਪੇ ਆ। ਬਾਕੀ ਤਿਆਰੀ ਤੇ ਹੀ ਆ ਕਰਮਾਂ ਵਾਲੀ,
ਪਿਓਰ ਨੀਲੀ। ਹਾਂਜੀ, ਨੀਲੀ ਰਾਵੀ ਆ ਗਈ ਸੰਧੂ ਸਾਹਿਬ ਪਿਓਰ।
ਪਿਓਰ ਨੀਲੀ ਰਾਵੀ।
ਹਾਂਜੀ,
ਕਰੋ ਤੋਹਫਾ ਚੈੱਕ, ਗੋਲ ਸਿੰਗ।
ਇਹ ਅਜੇ ਹੁਣੇ ਜੇ ਨਗੀਨਾ ਆਪਣੇ ਕੋਲ ਆਇਆ,
ਬਾਕੀ ਕੱਦ ਵੱਡਾ ਇਹਦਾ, ਕੋਈ ਕੱਦ ਛੋਟਾ ਨਾ ਮੰਨ ਕੇ ਸੌਦਾ ਕਰੇ, ਕੱਦ ਵੱਡਾ ਹੀ ਆ।
ਉਹ ਵੱਡੀ ਝੋਟੀ ਆ ਸੰਧੂ ਸਾਹਿਬ।
ਆਹ ਦੇਖੋ, ਇਹ ਪਾ ਦੇ ਕੱਟੀ, ਇਹ ਪਾ ਦੇ ਕੱਟਾ, ਤੇ ਜਿਹੜਾ ਰੇਟ ਹੋਊਗਾ ਦੋਸਤੋ ਰੇਟ ਉਹੀ ਰਹਿਣਾ।
ਉਹ ਅਗਲੇ ਦਾ ਜਿਹੜਾ ਫਿਕਸ ਰੇਟ ਕਰਦਾ ਸੰਧੂ ਸਾਹਿਬ ਉਹ ਹੀ ਰਹੂਗਾ।
ਕੱਟੀ ਚੰਗੀ, ਕੱਟੀ ਚੰਗੀਆਂ ਨਿਸ਼ਾਨੀਆਂ ਜਾ ਕੇ ਗੱਲਾਂ ਗਾਂਹ ਦੀਆਂ ਹੋ ਗਈਆਂ ਸੰਦੀਪ।
ਹਾਂਜੀ, ਬਾਕੀ ਸੰਧੂ ਸਾਹਿਬ ਪਹਿਲੇ ਸੂਏ 14 ਕਿਲੋ ਦੁੱਧ ਦਿੱਤਾ ਝੋਟੀ ਨੇ, ਆਪਣੇ ਸੱਜਣਾ ਤੋਂ ਲਈ ਆ।
ਆਹ ਆਹ
14 ਕਿਲੋ ਦੁੱਧ ਉਹ ਆਂਦੇ ਵਿੱਚ ਚੋਇਆ, ਜਿਹਨੂੰ ਮਰਜ਼ੀ ਗਰੰਟੀ ਨਾਲ ਦੇ ਦੇ ਕੱਟੀ।
ਨਹੀਂ ਚੰਗੀ ਆ ਮੈਂ ਵੀਰ।
ਹਾਂਜੀ,
ਲਓ ਵੀ ਬਹੁਤ ਪਿਆਰੀ ਝੋਟੀ ਆ, ਪਤਲਾ ਪਿੰਡਾ ਕਰਮ ਵਾਲੀ ਦਾ, ਬਿਲਕੁਲ ਕਾਗਜ਼ ਨਾਲੋਂ ਵੀ ਪਤਲੀ ਬ੍ਰੇਕ ਸਕਿਨ ਹੈ।
ਦੁੱਧ ਐਤਕੀ ਸੰਧੂ ਸਾਹਿਬ 15-16 ਕਿਲੋ ਝੋਟੀ ਚਵਾ ਦੂਗੀ।
ਹਾਂ ਸੇਵਾ ਕੋਈ ਤਗੜਾ ਹੋ ਕੇ ਕਰੇ ਮੇਰਾ ਭਰਾ ਗਾ, ਦੁੱਧ ਤਾਂ ਚਵਾਉਣਾ ਚਾਹੀਦਾ ਇਹਨੂੰ ਕਰਮ ਵਾਲੀ ਨੂੰ।
ਹਾਂਜੀ, ਬਸ ਸੂਣ ਦਈ ਝੋਟੀ ਸੂਪਣਾ, ਅਜੇ ਆਈ ਹੋਣੀ ਆਪਣੇ ਕੋਲ ਆ ਕੇ ਨਾ ਤੁਰੀ ਆਈ, ਜੇ ਮੈਂ ਲਈ ਹੋਣੀ ਘੰਟਾ ਕੁ ਹੋਇਆ ਸੰਧੂ ਸਾਹਿਬ। ਇਹ ਨਗੀਨਾ ਅੱਜ ਪੁੱਟਿਆ ਸਵੇਰੋ ਸਵੇਰੇ
ਨਹੀਂ ਚੰਗੀ। ਲਓ ਵੀ ਕਰੋ ਦਰਸ਼ਨ ਮੇਲੇ। ਸੋ ਚੰਗੀ ਦੋਸਤੋ ਝੋਟੀ ਆ। ਬਾਕੀ ਇੱਕ ਸਾਰ ਪੱਧਰ ਲੇਵਾ, ਬੈਕ ਸਾਈਡ ਤੋਂ ਚੌਰਸ ਤੇ ਨਿੱਗਰ ਲੇਵੇ ਦੀ ਆ।
ਤੇ ਨਿੱਗਰ ਲੇਵਾ
ਤੇ ਬਾਕੀ ਸਪੇਸ ਵੰਡ ਵੀ ਚੰਗੀ ਆ, ਕੱਲਾ ਲੇਵਾ ਹੀ ਨਿੱਗਰ ਨਹੀਂਗਾ, ਵੰਡ ਵਿਰਲ ਬੜੀ ਚੰਗੀ ਖੂਬਸੂਰਤ ਆ, ਤੇ ਕਿਸੇ ਪਾਸੇ ਨੂੰ ਖੁੰਝੀ ਕਰਮਾਂ ਵਾਲੀ।
ਸੁਥਰੀ ਬਹੁਤ ਹੈ ਝੋਟੀ, ਵਜਨ ਵੀ ਵੱਡਾ ਸੰਧੂ ਸਾਹਿਬ।
ਲੈ ਵੀ ਹੈ ਤਿਆਰੀ ਤੇ ਹੀ ਆ ਕਰਮਾਂ ਵਾਲੀ, ਕੋਈ 2 ਘੰਟੇ, ਕੋਈ ਘੰਟੇ ਡੂਢ 2 ਘੰਟੇ ਤੱਕ, ਕੋਈ ਸ਼ਾਮ ਈਵਨਿੰਗ ਟਾਈਮ ਤੱਕ ਸੂਈ ਖੜੀ ਆ, ਠੀਕ ਆ।
ਬਾਕੀ ਮੈਂ ਨਾ ਬਿਲਕੁਲ ਤਿਆਰੀ ਹੈ ਸੰਧੂ ਸਾਹਿਬ, ਇੱਕ ਘੰਟੇ ਤੱਕ। ਸੰਧੂ ਸਾਹਿਬ ਨੀਲੀ ਰਾਵੀ ਦਾ ਨਗੀਨਾ ਲੱਭਦਾ ਬਹੁਤ ਘੱਟ ਹੈ ਤੇ ਬਾਕੀ ਇੰਨਾ ਸਫਾਈ ਵਾਲਾ ਨਹੀਂ ਮਿਲਦਾ ਮਾਲ ਜਿੰਨੀ ਇਹਦੀ ਝੋਟੀ ਦੀ ਸਫਾਈ ਹੈ।
ਨਾ ਜੀ ਨਾ, ਸੁਥਰੀ ਬਹੁਤ ਆ ਥੱਲਿਓਂ।
ਵੇਖੋ ਬਹੁਤ ਜ਼ਿਆਦਾ ਸੁਥਰੀ ਆ
ਹਾਂ
ਤੇ ਸਿੰਗੀ ਸੁੰਗੀ ਬੜੀ ਖਰੀ ਲੱਗੀ ਆ, ਤਿੱਪਣ ਵੀ ਬੜੀ ਪੋਲੀ ਆਈ ਸੰਧੂ ਸਾਹਿਬ।
ਸਾਰੀ ਕਰਮ ਵਾਲੀ ਸੋਨਾ ਹੀ ਹੈਗੇ।
ਮੈਂ ਨਾ ਕੋਈ ਫਾਲਟ ਕੋਈ ਨਹੀਂਗਾ ਕਰਮ ਵਾਲੀ, ਵੇਖੋ ਸਹੀ ਨਗੀਨਾ ਹੀ ਆ।
ਠੀਕ ਆ। ਲੈ ਵੀ ਸੰਦੀਪ, ਕੀ ਮੁੱਲ ਰਹੂਗਾ ਇਹਦਾ?
ਸੰਧੂ ਸਾਹਿਬ, ਮੁੱਲ ਇਹਦਾ ਕਰਦੇ ਆ 1.5 ਲੱਖ ਰੁਪਈਆ,
ਆ
ਤੇ ਜਿਹੜੀ ਜੈਸ ਨੂੰ ਦੇਣੀ 140 ਦੀ ਮੈਂ ਦੇ ਦਈਏ।
140 ਦੀ ਕਰਕੇ ਮਾਣ ਤਾਨ ਦੇ ਦਈਏ ਕਿ
ਹਾਂਜੀ, 1.35 ਦੀ ਜਾਣ ਦੋ ਜੀ, 1.35 ਦੀ ਦੇ ਦਾਂਗੇ ਜੈਸ ਨੂੰ, 1.35 ਦੀ ਦੇ ਦਈਏ।
1.35 ਦੀ
ਝੋਟੀ ਬਹੁਤ ਖਰੀ ਸੰਧੂ ਸਾਹਿਬ।
ਦੇ ਦਿਓ, 1.35 ਦੀ ਦੇਣੀ। ਬਾਕੀ ਜੇ ਲੱਭਦਾ ਕੁਝ ਜਲ ਪਾਣੀ ਦੇ ਕੇ ਕਰ ਦਿਓ ਮਾਨਤਾਨ।
ਕਰ ਦਾਂਗੇ ਮਾਨਤਾਨ, ਕਰ ਦਾਂਗੇ ਮਾਨਤਾਨ, 2000 ਛੋੜ ਕਰ ਦਾਂਗੇ, 33 ਦੀ ਦੇ ਦਾਂਗੇ।
ਆਏਗਾ ਤਾਂ ਕਰ ਦਿਆ ਜੀ। ਲਓ ਵੀ,
ਜਿਹੜਾ ਵੀਡੀਓ ਨੂੰ ਸ਼ੇਅਰ ਕਰਕੇ ਆਊ, ਉਹਦੇ ਵਾਸਤੇ 32 ਦੀ।
ਲਓ ਵੀ, 1,32,000 ਦੀ ਕਿਸਾਨ ਵੀਰੋ ਇਹ ਝੋਟੀ ਮਿਲ ਜੂ।
ਠੀਕ ਆ ਸੰਧੂ ਸਾਹਿਬ, ਯੈਸ ਨੋ। ਤੇ ਜੇ ਦੇਤੀ ਕੱਟੀ ਨੀਲੀ ਰਾਵੀ ਦੀ ਇਹਨੇ, ਉਹਦਾ ਆਪਣੇ ਕੋਲ ਬਾਇਓਡਾਟਾ ਸਾਰਾ ਹੈਗਾ ਵਾ, ਡਾਕਟਰ ਨੇ ਟੀਕਾ ਭਰਿਆ, ਆਪਣੇ ਡਾਕਟਰ ਨੇ ਭਰਿਆ, ਇਹ ਮੇਰੇ ਕੋਲ ਨਿੱਕਾ ਵੈਟਰਨਰੀ ਡਾਕਟਰ ਆ, ਉਹਦਾ ਸਾਰਾ ਬਾਇਓਡਾਟਾ ਆਪਾਂ ਦੇਵਾਂਗੇ।
ਹਾਂ ਹਾਂ, ਟੀਕਾ ਉਹਨਾਂ ਨੇ ਭਰਿਆ,
ਹਾਂਜੀ, ਕਿਹੜਾ ਟੀਕਾ ਪਤਾ ਨਹੀਂ ਕੋਈ ਨੂਰ ਦਾ ਭਰਿਆ ਕਿ ਕਾਹਦਾ ਭਰਿਆ, ਉਹ ਪੁੱਛਣਾ ਪੈਣਾ ਜੀ ਉਹ ਤੋਂ।
ਫਿਰ ਤਾਂ ਗੱਲ ਹੀ ਬਣ ਗਈ ਕਿ ਚਲੋ ਆ ਜੇ ਮੇਲ ਆ ਜੇ ਫੀਮੇਲ, ਕਿਸੇ ਭਰਾ ਦੀ ਕਿਸਮਤ 'ਚ ਹੋਈ ਤੇ ਮਗਰ ਕੱਟੀ ਆ ਗਈ ਤੇ ਪੈਸੇ ਲੱਗੇ ਭੁੱਲ ਜਾਣਗੇ।
ਹਾਂਜੀ, ਸਾਰਾ ਬਾਇਓਡਾਟਾ ਦੇਵਾਂਗੇ, ਸਾਰਾ ਬਾਇਓਡਾਟਾ ਸੰਧੂ ਸਾਹਿਬ ਦੇਵਾਂਗੇ ਉਹਦਾ। ਹਾਂਜੀ, ਆਪਣੇ ਅੱਡੇ ਦਾ ਮਾੜਾ ਮਾਲ ਨਾ ਜਾਊਗਾ।
ਹਾਂ ਕੀ ਮੇਰਾ ਭਰਾ
ਬਾਕੀ ਜਿਹੜੇ ਵੀਰ ਨੇ ਆਉਣਾ ਆਪਣੇ ਕੋਲ ਆ ਕੇ ਰਾਤ ਰਹਿਣ ਬਹਿਣ ਸਹਿਣ ਦਾ ਜੁਗਾੜ ਵਿਖਾ ਦੋ, ਹੈਗਾ ਵਾ ਆਪਣੇ ਕੋਲ, ਤਸੱਲੀਆਂ ਕਰ ਕਰ ਮਾਲ ਖੜੇ।
ਏਸੀ ਉਸੀ ਲਾਤਾ ਕਿ ਲਾਉਣੀ ਜ਼ਿਆਦਾ ਏਸੀ ਉਸੀ ਲਾਈਏ ਕਿ?
ਸੰਧੂ ਸਾਹਿਬ ਲਾ ਦੇਣਾ, ਉਹ ਵੀ ਲਿਆ ਵਾ, ਉਹ ਤਿਆਰੀ ਆ, ਏਸੀ ਲਾ ਦੇਣਾ, ਜਿਹੜਾ ਮਰਜ਼ੀ ਭੈਣ ਭਰਾ ਆਵੇ ਇੱਥੇ ਬੈੱਡ ਲਾ ਦੇਣਾ ਵਾ, ਆਪਦਾ ਰਾਤ ਰਵੇ, ਚੋ ਕੇ ਤਸੱਲੀ ਕਰਕੇ ਫੇਰ ਮਾਲ ਖੜੇ।
ਲਓ ਵੀ ਠੀਕ ਹੈ ਜੀ। ਸੋ ਰਹਿਣ ਦੀ ਫੈਸਿਲਿਟੀ ਆ, ਮਤਲਬ ਕਹਿਣ ਦਾ ਇਹੋ ਹੀ ਆ ਵੀ ਆਪਣਾ ਰੈਸਟ ਕਰੋ।
ਵੇਖੋ ਜੀ, ਪੈਸਾ ਸੰਧੂ ਸਾਹਿਬ ਬਹੁਤ ਔਖਾ ਬਣਦਾ, ਤੇ ਕਿਸੇ ਵੀਰ ਨਾਲ ਧੋਖਾ ਨਾ ਧੜੀ ਨਾ ਹੋਵੇ ਤੇ ਨਾ ਕੋਈ ਵੀਰ ਭਰਾ ਕਰਿਆ ਕਰਨ।
ਹਾਂ ਹਾਂ ਹਾਂ, ਲੈ ਵੀ ਸੰਦੀਪ ਵੀਰੇ ਇੱਕ ਨੰਬਰ ਕਰਿਓ ਸਾਂਝੇ।
ਨੰਬਰ 1 ਸੰਧੂ ਸਾਹਿਬ 84370 ਜੀ 38939, ਇੱਕ ਹੈਗਾ ਜੀ 98146 ਜੀ 38939 ਜੀ।
ਹਾਂ
ਸਤਿ ਸ਼੍ਰੀ ਅਕਾਲ ਵੀਰ ਜੀ।
ਠੀਕ ਹੈ ਵੀਰੇ। ਲਓ ਵੀ ਭਰਾਵੋ, ਇਹ ਗੱਲਾਂ ਬਾਤਾਂ ਸਨ ਤੇ ਇਹ ਅੱਜ ਡਿਟੇਲ ਸੀਗੀ ਇੰਨੀ ਪਸ਼ੂਆਂ ਦੀ। ਬਾਕੀ ਮਾਲ ਚੰਗਾ ਪਸੰਦ ਆਇਆ ਹੋਊਗਾ ਸਾਰੇ ਭਰਾਵਾਂ ਨੂੰ ਤੇ ਵੀਡੀਓ ਸ਼ੇਅਰ ਤੁਸੀਂ ਕਰ ਹੀ ਦੇਣੀ ਆ। ਸੋ ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।